ਮਾਹੂ ਜੇਠ ਭਲਾ ਹੁਣ ਮਹੀਨਾ ਜੇਠ ਦਾ ਚੰਗਾ ਹੈ ਪ੍ਰੀਤਮ ਕਿਉਂ ਬਿਸਰੈ ਜੇਠ ਦਾ ਮਹੀਨੇ ਦੀ ਨਿਆਈ ਸਾਤ ਸੰਗੀਤ ਬਰਾਗ ਦਾ ਨਾਮ ਹੈ ਤੀਬਰ ਕਰ ਤੰਗ ਬਰਾਗ ਤੀਬਰ ਬਰਾਗ ਇਹ ਦੁਨੀਆ ਦੇ ਪਦਾਰਥ ਮੈਨੂੰ ਨਾਮ ਪ੍ਰਾਪਤ ਹੋ ਤੀਬਰ ਕਰ ਹੁੰਦਾ ਮੈਨੂੰ ਸਵਰਗ ਆਦਿਕਾਂ ਦੇ ਧੰਮ ਭੋਗ ਨੂੰ ਨਾ ਪ੍ਰਾਪਤ ਹੋ ਬ੍ਰਹਮ ਲੋਗ ਦੇ ਪਦਾਰਥਾਂ ਦੀ ਇੱਛਾ ਹੋਣਾ ਕਿ ਨਹੀਂ ਇਹ ਤੀਬਰ ਕਰ ਤੰਗ ਬਰਾਗ ਹੈ ਏ ਜੇਠ ਦੇ ਮਹੀਨੇ ਵੱਡਾ ਉਰਾਗ ਏ ਜੇਠ ਵੱਡਿਆ ਨਾਮ ਹੈ ਮਾਹ ਜੇਠ ਭਲਾ ਇਹ ਮਹੀਨਾ ਜੇਠ ਦਾ ਭਲਾ ਹੈ ਮਾ ਉਤਕ੍ਰਿਸ਼ਟ ਦਾ ਸਮਝਣਾ ਵੱਡੇ ਦਾ ਭਲਾ ਅੱਛਾ ਹੈ ਪ੍ਰੀਤਮ ਕਿਉਂ ਬਿਸਰੈ ਉਤਕ੍ਰਿਸ਼ਟ ਉਰਾਗ ਜਿਹੜਾ ਹਿਰਦੇ ਚੋਂ ਨਾ ਤਰਕੀਮਤ ਕਰ ਕੰਮ ਉਰਾਗ ਇਹ ਨਾਉ ਨਾ ਉਤਕ੍ਰਿਸ਼ਟ ਵੱਡਾ ਇਹ ਭਲਾ ਚੰਗਾ ਹੈ ਪ੍ਰੀਤਮ ਕਿਉਂ ਬਿਸਰੈ ਪਲਹੀ ਨ ਵਿਰਾਗ ਦਾ ਇਹਾ ਜੀ ਹੈ ਜੇਠ ਮੇਰਾ ਪ੍ਰੀਤਮ ਜੋ ਜੇਠ ਵੱਡਾ ਹੈ ਉਹ ਕਿਉਂ ਭੁੱਲੀ ਹਰ ਵਕਤ ਤੇ ਤੇ ਆਉਣਾ ਰਹੇ ਚਾਉਂਦੇ ਹਨ ਫਲ ਤਾਂ ਪਹਿ ਸਰ ਭਾਰ ਇਹੋ ਜੇਠ ਦੇ ਮਹੀਨੇ ਦੇ ਫਲ ਜਿਹੜੇ ਥਾਂ ਹਨ ਮਾਰੂ ਥਲ ਉਹ ਭਾਰ ਪੱਠਵੀ ਨਹੀਂ ਆਈ ਤੱਕਦੇ ਹਨ ਸਾਤ ਹਨ ਬਿਨੂ ਕਰੈ ਇਹ ਜੇ ਉਕੜਦੇ ਸਮੇਂ ਇਸਤਰੀਆਂ ਬੇਨਤੀ ਕਰਦੀਆਂ ਕਿ ਸੇ ਪਤੀ ਤਨ ਬਿਨੂ ਕਰੇਂਦੀ ਮੁਰਸਾਤ ਇਸੇ ਕਾਰ ਫਲ ਤਾਂ ਪਹਿ ਸੜ ਭਾਰ ਨਿਰੰਕਾ ਕਰਨ ਜਿਹੜੇ ਪਠ ਵੀ ਨਿਆਈ ਤਪਦੇ ਐ ਕ੍ਰਿਸ਼ਨਾਂ ਕਰਕੇ ਵਸਾਂ ਕਸਾਂ ਦੇ ਅਮਵਾਸ਼ਨਾਂ ਕਰਕੇ ਜਾਂ ਵਿਸ਼ੋੜੇ ਦੀ ਅਗ ਕਰਕੇ ਸਰ ਭਾਰ ਸਰ ਸੁਝ ਚੇਦਰ ਸੂ ਬਰਾਬਰ ਭਾਰ ਪੱਠਵੇ ਸਾਥ ਹਨ ਬਿਨੋ ਕਰੈ ਉਹ ਜਗਿਆਸ ਰੂਪ ਤਾਨੀ ਇਸਤਰੀ ਬੇਨਤੀ ਕਰਦੀ ਕਿਹ ਮਹਾਰਾ ਇਹ ਬਿਛੋੜੇ ਨਾਲ ਚੱਕਰਿਆ ਅੱਗ ਵੀ ਨਿਆਈ ਕਿਰਪਾ ਕਰਕੇ ਪ੍ਰਾਪਤ ਹੋਵੋ ਹਨ ਬਿਨੋ ਪਰੇਂਦੀ ਗੁਣ ਸਾਰੇਂਦੀ ਇਹ ਜਗਿਆਸੂਆਂ ਦੀ ਤਾਨ ਇਸਤਰੀ ਜਿਹੜੀ ਬੁੱਧ ਹੈ ਇਹ ਬੇਨਤੀ ਕਰਦੀ ਹੈ ਇੱਕ ਕਦੋਂ ਪ੍ਰਾਪਤ ਹੋਵੋਂਗੇ ਗੁਣ ਸਾਰੇ ਦੀ ਆਪ ਦੇ ਗੁਣਾਂ ਨੂੰ ਸਾਰੇ ਦੀ ਸੰਭਾਲਦੀ ਹੈ ਯਾਦ ਕਰਦੀ ਹੈ ਗੁਣ ਸਾਰੀ ਗੁਣ ਗਾ ਗੁਣ ਸਾਰੀ ਬਾਨ ਬਿਨੂ ਕਰੇਂਦੀ ਗੁਣ ਸਾਰੇਂਦੀ ਇਹ ਚਲੰਜੀ ਵੀ ਆਸੂ ਬੇਨਤੀ ਕਰਦੀ ਹੈ ਆਪ ਦੇ ਗੁਣਾਂ ਨੂੰ ਸੰਭਾਲਦੀ ਹੈ ਗੁਣ ਸਾਰੀ ਪ੍ਰਭ ਭਾਵ ਇਹ ਮਾਰੇ ਜੀ ਤੇਰੇ ਗੁਣਾਂ ਨੂੰ ਸੰਭਾਲੀਏ ਤੈਨੂੰ ਬਾਹ ਜਾਵਾਂਗੇ ਸੱਚ ਹੈ ਮਹਿਲ ਰਹੈ ਬੈਰਾਗੀ ਇਮਾਰਤ ਸੱਚ ਸਤਿ ਦੇ ਤੁਮ ਅੰਮ ਸੁਰੂਪ ਆਉਦੇ ਮਹਿਲ ਵਿੱਚ ਰਹਿਣਾ ਹੈ ਅਤੇ ਬਰਾਦੀ ਹੈ ਤੈਨੂੰ ਮੋਹ ਨਹੀਂ ਕਿਸੇ ਦਾ ਸੱਚੇ ਬਾਦਸ਼ਾਹ ਨਰਲੇਬ ਹੈ ਤੂੰ ਕਿਸੇ ਨਾਲ ਨਾ ਕਾਮੰਗ ਨਾ ਕ੍ਰੋਧੰਗ ਨਾ ਲੋਭੰਗ ਨਾ ਮੋਹ ਇਹੋ ਜਿਹਾ ਬਰਾਦੀ ਹੈ ਤੂੰ ਸੱਚੇ ਬਾਦਸ਼ਾਹ ਦੁਨੀਆ ਤੋਂ ਆਗੁਣ ਦੇਹੀ ਤਾ ਆ ਆ ਜੇ ਤੇਰੇ ਅੰਦਰ ਭਗਤੀ ਹੈ ਪਿਆਰ ਹੈ ਆ ਜਾ ਫੇਰ ਮਹਾਰੇ ਆਉਣ ਦੇਣ ਸਾਨੂੰ ਇਹ ਕੰਮ ਕਰੋ ਲੋ ਮੋਹ ਕਾਇਏ ਤੇ ਚਨੇੜੇ ਹੋਏ ਆਂਗੇ ਆਈਏ ਨੇ ਇੱਕ ਸੰਤ ਦਾ ਸਾਧ ਸੰਗ ਜੀ ਕੁੱਤਾ ਰੱਖਿਆ ਹੋਇਆ ਸੀ ਇੱਕ ਲੜਨ ਵਾਲੀ ਮਾਈ ਰੱਖੀ ਹੋਈ ਸੀ ਇੱਕ ਸਿੰਘਾਂ ਵਾਲੀ ਗਊ ਰੱਖੀ ਹੋਈ ਸੀ ਉਹ ਜਿਹੜਾ ਜਗਿਆਸੂ ਆ ਕੇ ਪਹਿਲਾਂ ਤਾਂ ਕੁੱਤਾ ਵੜਿਆ ਕਰੇ ਫਿਰ ਗਊ ਸਿੰਘਾਂ ਨਾਲ ਲਾਇਆ ਕਰੇ ਤੇ ਫਿਰ ਮਾਈ ਸੀ ਉਹ ਵੀ ਬੜੀ ਲੜਾਕੀ ਸੀ ਸਤਜਨ ਨੇ ਤਨੀ ਚੀਜ਼ਾਂ ਰੱਖੀਆਂ ਸੀ ਜਿਹੜੇ ਕੋਲੇ ਨਾ ਆ ਸਕਦੇ ਇੱਕ ਜਿਗਿਆਸੂ ਸੀ ਬੜਾ ਸ਼ਰੇਸ਼ਟ ਉਹਨਾਂ ਕਹਿੰਦਾ ਵੀ ਮਹਾਤਮਾ ਤੋਂ ਉਪਦੇਸ਼ ਲੈਣਾ ਭਾਵੇਂ ਉਹਨ ਵਿਦਨ ਪਾਏ ਹੈ ਇਹਨਾਂ ਵਿਦਨਾਂ ਤੋਂ ਦੂਰ ਕਰਨਾ ਉਸ ਨੇ ਕੀ ਕੀਤਾ ਸਾਬਸ ਜੀ ਕੁੱਤੇ ਵਾਸਤੇ ਉਹਨ ਚੂਰੀ ਕੁੱਟ ਲਈ ਕੁੱਤੇ ਨੂੰ ਚੂਰੀ ਪਾਤੀ ਕੁੱਤਾ ਕੂਸ਼ ਮਾਰ ਲਾ ਗਿਆ ਚੂਰੀ ਖਾ ਕੇ ਖੁਸ਼ ਹੋ ਗਿਆ ਅਤੇ ਫਿਰ ਗਊਆਈ ਉਹਦੇ ਅੱਗੇ ਘਰ ਬਾਤ ਦਾ ਕਾਜਲ ਲਾਤੀ ਫਿਰ ਲਾਤੀ ਮਾਈ ਨੂੰ 25 ਰੁਪਏ ਦੇ ਤਿਓਰ ਦੇ ਦਿੱਤਾ ਉਹ ਵੀ પ્રસન્ન ਹੋ ਗਈ ਕਹਿਣ ਲੱਗੀ ਮਹਾਰਾਜ ਸਤਿਉ ਦੇ ਦਰਸ਼ਨ ਦਿਓ ਸੰਤਾਂ ਨੇ ਕਿਹਾ ਵੀ ਸਾਡੇ ਰੁਕਾਵਟਾਂ ਜਿਹੜੀਆਂ ਸੀ ਤੋਂ ਮੇੜ ਕੇ ਆ ਗਏ ਆਜ ਤਨ ਨੂੰ ਹੁਣ ਉਪਦੇਸ਼ ਦਿਈਏ ਉਪਦੇਸ਼ ਦੇ ਕੇ ਨਿਹਾਲ ਕਰਦਾ ਇਸੇ ਪ੍ਰਕਾਰ ਤਨ ਬਿਨੂ ਕਰੇ ਇਸੇ ਪ੍ਰਕਾਰ ਸਾਧ ਸੰਗਤ ਜੀ ਅੰਤਰੀ ਜਮੀਨ ਲੋਭ ਰੂਪੀ ਕੁੱਤਾ ਰੱਖਦਾ ਹੋਇਆ ਇਸ ਲੋਭ ਲੋਭੀ ਕੁੱਤੇ ਦੇ ਤਾਹੀਂ ਭੱਜ ਕੇ ਭੌਂਦੇ ਸਦਾ ਬਿਆਲ ਹਰ ਵਕਤ ਆਕਾਸ਼ ਵੱਲ ਮੂੰਹ ਕਰਕੇ ਭੌਂਦਾ ਰਹਿੰਦਾ ਹੈ ਇਹ ਲੋਭੀ ਨੂੰ ਮੁਕਤ ਰੂਪੀ ਲੋਭ ਦੇ ਕੇ ਇਹ ਚੂਰੀ ਪਾਉਣੀ ਤੇ ਮੁਕਤ ਹੋ ਜਾਏਗਾ ਫਿਰ ਸਿੰਘਾਂ ਵਾਲੀ ਗਊ ਕੌਣ ਅਗਿਆ ਹੈ ਇਹ ਵਿਗਿਆ ਜਿਹੜੀ ਹੈ ਇਹਦੇ ਰਾਜਬਾਖ ਸਿੰਘ ਬੜੇ ਤਿੱਖੇ ਹੈ ਇਹਦੇ ਤਾਈਂ ਵਿੱਦਿਆ ਦੇ ਤਾਈਂ ਜਿਹੜਾ ਮਿੱਠਿਆ ਮੀਕੇ ਪਦਾਰਥ ਕਰਾਉਣੇ ਘਾਹ-ਪਾਹ ਦੇ ਉੱਪਰ ਜਾ ਦੇਣਾ ਜੇਸੇ ਪ੍ਰਕਾਰ ਮਾਇਆ ਲੜਾਕੀ ਐ ਕਰਖੀ ਹੋਈ ਜਿਹੜੀ ਇਹ ਲੜਾਕੀ ਜਿਹੜੀ ਮਾਇਆ ਦਿਨਾਂ ਗੁਣਾ ਦੇ ਵਿੱਚ ਹੀ ਲੜਦੀ ਰਹਿੰਦੀ ਐ ਦਿਨਾਂ ਗੁਣਾ ਤਿਆਗ ਕਰਨ ਨੂੰ ਕਿਉਂ ਔਰ ਦੇਣਾ ਹੈ ਅਤੇ 25 ਪ੍ਰਕਿਰਤੀਆਂ ਦੇ ਸਹੀ ਦਾ ਮਾਨਸਨ ਨੂੰ 25 ਰੁਪਏ ਦੀ ਟਿਕਾ ਕਰਨੇ ਹੈ ਇਸ ਪ੍ਰਕਾਰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ ਸਾਚਾ ਮਹਿਲ ਰਹੈ ਬੈ ਰਾਗੀ ਬਰਾਲ ਅਤੀਤ ਸੰਗਦਰਲੇ ਪ੍ਰਮੇਸ਼ਰ ਤੂੰ ਆਪ ਜੋ ਸੱਚੇ ਮਹਲ ਸਰੂਪ ਵਿੱਚ ਰਹਿਣਾ ਆਵਣ ਦੇਹ ਤਾਂ ਆ ਮਹਾਰਾਜ ਆਉਣ ਦੇ ਨੇ ਕਾਮਕ੍ਰੋਧ ਤਾਂ ਆਵਣਾ ਤੂੰ ਕਿਰਪਾ ਕਰ ਦੇ ਆਪ ਕਿਰਪਾ ਕਰਕੇ ਨਾ ਰੋਕ ਦੇਵੇਂ ਤਾਂ ਆਪਦੇ ਪਾਸ ਮੈਂ ਆ ਸਕਾਂ ਨਿਮਾਣੀ ਨਿਤਾਣੀ ਹਰ ਦਿਨ ਅਰੀ ਅਕਾਲਪੁਰਖ ਆਪ ਦੀ ਪ੍ਰਾਪਤੀ ਤੋਂ ਬਿਨ ਮੇਰਾ ਮਾਣ ਕਾਦਾ ਹੈ ਮਾਣ ਤੋਂ ਰਹਿ ਕਾ ਮੇਰੇ ਗੁਨਾ ਦਾ ਕੋਈ ਮਾਣ ਨਹੀਂ ਕਿਸੇ ਪ੍ਰਕਾਰ ਦਾ ਹੈ ਨਿਤਾਣੀ ਸਰੀਰ ਚ ਬਿਗੇ ਗੁਰੂ ਕੀ ਬਲ ਵੀ ਹੈ ਨਹੀਂ ਇਸ ਬਲ ਤੋਂ ਵੀ ਰਹਿ ਕਾ ਕਿਉ ਅਰੀ ਆਪ ਦੀ ਪ੍ਰਾਪਤੀ ਵਾਸਤੇ ਬੇਨਤੀ ਕਰਦੀ ਆ ਅੱਜ ਤੋਂ ਬਿਨਾ ਮੈਂ ਨਿਮਾਣੀ ਨਿਤਾਣੀ ਹੋ ਰਹੀ ਆ ਮਨ ਕਰਕੇ ਮਾਨ ਤੋਂ ਰਹਿਤ ਹੋ ਰਹੀਆਂ ਬਲ ਸਬੀਰ ਕਰਕੇ ਤਾਨ ਤੋਂ ਰਹਿਤ ਹੋ ਰਹੀਆਂ ਕਿਉ ਪਾਵੇ ਸੁਖ ਮਹਿਲੀ ਇਹ ਮਾਰਾ ਤੇਰੇ ਮਹਲ ਦਾ ਸਰੂਪ ਤ੍ਰਿਯਾ ਪਾਦਾ ਜਿਵੇਂ ਮਹਾਤਮਾ ਸੁਖ ਪਾਉਂਦੇ ਐ ਅਸੀਂ ਤੇਰੇ ਮਹੰਲ ਸਰੂਪ ਦਾ ਹੈ ਮਾਰਾ ਸੁ ਕਿਵੇਂ ਪਾਉਣਾ ਕਰੀਏ ਦੇ ਮਹੱਲਾ ਦੇ ਮਾਲਕ ਪਰਮੇਸ਼ਰੋ ਨਾਨਕ ਜੀਠ ਜਾਣੈ ਤਿਸ ਜੈਸੀ ਮਹਾਰਾ ਸਾਉ ਕਹਿੰਦੈ ਜੇਠ ਦੇ ਮਹੀਨੇ ਦੁਆਰਾ ਤਰਤੀਬਰ ਕਰ ਕੰਵਰਾਗ ਧਾਰ ਕੇ ਉਹ ਜੇਠ ਵੱਡੇ ਪਰਮੇਸ਼ਰ ਨੂੰ ਜਿਹੜੀ ਜਾਣ ਲੈਂਦੀ ਹੈ ਉਹ ਤਿਸ ਜੈਸੀ ਹੋ ਜਾਂਦੀ ਹੈ ਜਿਨ ਜਾਤਾ ਸੋ ਤਸੀ ਹੀ ਜੇ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ ਬਣ ਜਾਂਦੇ ਹਨ ਜਿਹੜੇ ਜਾਣ ਲੈਂਦੇ ਹਨ ਕਰਮ ਮਿਲੇ ਗੁਣ ਗਹਿ ਲਈ ਪਰ ਭਾਈ ਜਿਹੜੀ ਕਰਮ ਕਾਂਡ ਤੇ ਬਿੜੀ ਹੋਈ ਹੋਵੇ ਨੇਤੂ ਨੂੰ ਮਤ ਕਰਮਾਂ 'ਚ ਫਸੀ ਹੋਈ ਹੈ ਉਹਦਾ ਗੁਣ ਵਿਸ਼ਿਆਂ ਨਹੀਂ ਗੈ ਲਈ ਆ ਨਾ ਪਕੜੀ ਪਕੜ ਲਈ ਹੈ ਗੈਲਾ ਨੂੰ ਨ ਜਾਣੀ ਸਿਰ ਵੀ ਮਿੱਟੀ ਖਾਏ ਉਹ ਗੈਲੀ ਕਮਲੀ ਹੋ ਗਈ ਹੈ ਜਿਹੜੀ ਗੁਣ ਵਿਸ਼ਿਆਂ ਨੂੰ ਗ੍ਰਹਿਣ ਪਕੜ ਲਈ ਹੈ ਤੇ ਕਰਮकांड ਵਿੱਚ ਪਕੜੀ ਗਈ ਹੈ ਉਹ ਨਹੀਂ ਪਰਮੇਸ਼ਰ ਦੀ ਪ੍ਰਾਪਤੀ ਕਰ ਸਕਦੀ ਹਾਂ ਜੀ ਦੇ ਨਿਸ਼ਕਾਮ ਕਰਮ ਹੋਣ ਨਿਸ਼ਕਾਮ ਕਰਮਾਂ ਕਰਕੇ ਗੁਰੂ ਸਾਹਿਬ ਦੀ ਕਿਰਪਾ ਹੋਵੇ ਸਤਿਗੁਰਾਂ ਦੀ ਕਿਰਪਾ ਕਰਕੇ ਸਰਬਨ ਗਿਆਨ ਹੋਵੇ ਮੰਨਣ ਹੋਵੇ ਯਸਨ ਹੋਵੇ ਕਮਾਈ ਹੋਵੇ ਤੇ ਫਿਰ ਇਹ ਗਿਆਨ ਆਦੋ ਗੁਣ ਹੋਣ ਕਿਉਂ ਗੁਰੂ ਸਾਹਿਬ ਦੀ ਕਿਰਪਾ ਕਰਕੇ ਗਿਆਨ ਆਦੋ ਗੁਣ ਹੋਣ ਫਿਰ ਪਰਮੇਸ਼ਰ ਗਾਇਲ ਹੀ ਆਦਿ ਜਿ ਪਕੜ ਕੇ ਭੇਦ ਕਰ ਲੈਂਦਾ ਫਿਰ ਜੰਮਣ ਮਰਨ ਕਿ ਨਹੀਂ ਆਉਣਾ ਪੈਂਦਾ ਇਸ ਪ੍ਰਕਾਰ ਵਾਇਗੁਰੂ ਨੂੰ ਮੇਲ ਲੈਂਦਾ ਹੈ